ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਸੀ ਭਿੰਡੀਆਂ ਨਾਲ ਬੈਂਗਣ, ਹਾਂਜੀ, ਤੇ ਨਾਲ ਪਿਆਜ਼। ਆਪਾਂ ਅੱਜ ਭਿੰਡੀਆਂ ਤੇ ਬੈਂਗਣ ਜਿਹੜੇ ਇਹ ਤਲ ਕੇ ਬਣਾਵਾਂਗੇ, ਹਾਂਜੀ, ਭਰ ਕੇ। ਹਾਂਜੀ, ਆਪਾਂ ਭਿੰਡੀਆਂ ਘਰੋਂ ਤੋੜੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ, ਤੇ ਨਾਲ ਛੋਟੇ ਛੋਟੇ ਬੈਂਗਣ ਜਿਹੜੇ ਉਹ ਵੀ ਆਪਾਂ ਘਰੋਂ ਤੋੜੇ ਹੋਏ ਆ। ਹਾਂਜੀ, ਤੇ ਇਹਨਾਂ ਨੂੰ ਆਪਾਂ ਧੋ ਕੇ ਰੀਝ ਨਾਲ ਸੁਕਾ ਲਿਆ ਵਾ, ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲਿਆ ਵਾ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਥੋੜਾ ਥੋੜਾ ਕੱਟਦੇ ਹੋਏ, ਹਾਂਜੀ, ਤੁਸੀਂ ਦੇਖ ਸਕਦੇ ਹੋ ਭਿੰਡੀਆਂ ਵੀ ਇੱਦਾਂ ਆਪਾਂ ਥੋੜੀਆਂ ਥੋੜੀਆਂ ਕੱਟਦੇ ਹੋਏ। ਹਾਂਜੀ, ਤੇ ਬੈਂਗਣਾਂ ਦੀਆਂ ਜਿਹੜੀਆਂ ਮੈਂ ਇੱਧਰੋਂ ਕੁਰਮਲੀਆਂ ਜਿਹੀਆਂ ਹੁੰਦੀਆਂ ਉਹ ਸਾਰੀਆਂ ਲਾਹ ਲਈਆਂ ਏ। ਹਾਂਜੀ, ਤੇ ਇਹਨਾਂ ਦੇ ਵਿੱਚ ਹੁਣ ਫਾੜ ਪਾਵਾਂਗੇ ਇਸ ਤਰੀਕੇ ਨਾਲ। ਹਾਂਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਸ ਤਰ੍ਹਾਂ ਆਪਾਂ ਬੈਂਗਣ ਦੇ ਵਿੱਚ ਫਾੜ ਪਾਵਾਂਗੇ ਤੇ ਇਸ ਤਰ੍ਹਾਂ ਆਪਾਂ ਭਿੰਡੀ ਦੇ ਵਿੱਚ ਫਾੜ ਜਿਹੜੇ ਪਾ ਲਾਂਗੇ। ਸਾਰੀਆਂ ਭਿੰਡੀਆਂ ਆਪਾਂ ਇਸ ਤਰ੍ਹਾਂ ਜਿਹੜੀਆਂ ਉਹ ਕਰ ਲੈਣੀਆਂ। ਹਾਂਜੀ, ਆਪਾਂ ਰੀਝ ਨਾਲ ਧੋ ਲਈਆਂ ਸੀ ਪਹਿਲਾਂ, ਸੁਕਾ ਲਈਆਂ ਸੀ ਚੰਗੀ ਤਰ੍ਹਾਂ। ਹਾਂਜੀ, ਸਾਰੀਆਂ ਭਿੰਡੀਆਂ ਤੇ ਪਿਆਜ਼ ਵੀ ਜਿਹੜੇ ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ ਆਪਾਂ ਕਿਸ ਤਰ੍ਹਾਂ ਭਰਨੇ ਆ। ਹਾਂਜੀ, ਪਿਆਜ਼ ਗਾਇਜ਼ ਆਪਾਂ ਪਿਆਜ਼ ਦੇ ਵਿੱਚ ਵੀ ਜਿਹੜੇ ਚਾਰ ਫਾੜ ਉਹ ਪਾ ਲਏ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ, ਤੇ ਬਾਅਦ ਵਿੱਚ ਜਿਹੜਾ ਇਹਨਾਂ ਨੂੰ ਆਪਾਂ ਭਰ ਲਾਂਗੇ। ਹਾਂਜੀ, ਤੇ ਅੱਜ ਆਪਾਂ ਬਣਾਵਾਂਗੇ ਭਰ ਕੇ ਭਿੰਡੀਆਂ, ਪਿਆਜ਼ ਤੇ ਬੈਂਗਣ। ਹਾਂਜੀ, ਤੁਸੀਂ ਬਲੌਗ ਦੇ ਨਾਲ ਐਂਡ ਤੀਕਰ ਜੁੜੇ ਹਾਂਜੀ ਗਾਇਜ਼, ਬਲੌਗ ਦੇ ਨਾਲ ਐਂਡ ਤੀਕਰ ਜੁੜੇ ਰਹਿਣਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਹਾਂਜੀ, ਤੇ ਬਲੌਗ ਜਿਹੜਾ ਐਂਡ ਤੀਕਰ ਪੂਰਾ ਦੇਖਿਆ ਕਰੋ। ਹਾਂਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਜਿਹੜੇ ਬਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਦੇ ਆ। ਹਾਂਜੀ, ਤੇ ਅੱਜ ਬਣਾਵਾਂਗੇ ਭਿੰਡੀਆਂ ਭਰ ਕੇ ਪਿਆਜ਼ ਤੇ ਨਾਲ ਬਣਾਵਾਂਗੇ ਬੈਂਗਣ। ਤੇ ਆਪਾਂ ਘਰ ਦੀ ਤੋੜੀ ਹੋਈ ਸਬਜ਼ੀ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ ਵੇਖਣ ਦੇ ਵਿੱਚ ਵੀ। ਸਾਈਡ ਤੇ ਆਪਣਾ ਫਰਾਈ ਪੈਨ ਜਿਹੜਾ ਉਹ ਗਰਮ ਹੋ ਗਿਆ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਵਿੱਚ ਪਾਵਾਂਗੇ ਤੇਲ। ਹਾਂਜੀ, ਤੇਲ ਥੋੜਾ ਜਿਹਾ ਜ਼ਿਆਦਾ ਲੈਂਦੇ ਆਪਾਂ, ਡੇਢ ਕੜਛੀ ਪਾਵਾਂਗੇ। ਹਾਂਜੀ, ਤੇ ਹੁਣ ਜਿੰਨਾ ਜਿੰਨਾ ਤੀਕਰ ਇਹ ਵਾਈਟ ਨਹੀਂ ਹੁੰਦਾ ਆਪਾਂ ਵੇਟ ਕਰਦੇ ਹਾਂ। ਤੇ ਤੁਸੀਂ ਇੱਧਰ ਦੇਖ ਸਕਦੇ ਹੋ ਤੁਸੀਂ, ਹਾਂਜੀ, ਬੈਂਗਣ ਜਿਹੜੇ ਸਾਰੇ ਉਹਨਾਂ ਦੇ ਆਪਣੇ ਵਿੱਚ ਫਾੜ ਪੈ ਗਏ ਆ। ਹਾਂਜੀ, ਭਿੰਡੀਆਂ ਵੀ ਸਾਰੀਆਂ ਦੇ ਵਿੱਚ ਫਾੜ ਜਿਹੜੇ ਉਹ ਪੈ ਗਏ, ਪਿਆਜ਼ ਵੀ ਕੱਟ ਲਏ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਮਸਾਲਾ ਜਿਹੜਾ ਆਪਾਂ ਕਿਹੜਾ ਪਾਉਣਾ ਹੈ। ਆਪਾਂ ਸੁੱਕਾ ਮਸਾਲਾ ਜਿਹੜਾ ਉਹ ਆਪਾਂ ਇੱਕ ਕੌਲੀ ਲਈ ਹੋਈ ਆ, ਇਹਦੇ ਵਿੱਚ ਨਮਕ, ਮਿਰਚ ਮਸਾਲਾ ਜਿਹੜਾ ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਨਮਕ ਇੱਕ ਚਮਚ ਸਵਾਦ ਅਨੁਸਾਰ। ਹਾਂਜੀ, ਜਿੰਨੇ ਕਿ ਆਪਣੀਆਂ ਭਿੰਡੀਆਂ ਬੈਂਗ। ਹਾਂਜੀ, ਤੇ ਹੁਣ ਪਾਵਾਂਗੇ ਗਰਮ ਮਸਾਲਾ ਹਾਫ ਚਮਚ। ਹਾਂਜੀ, ਹੁਣ ਪਾਵਾਂਗੇ ਲਾਲ ਮਿਰਚ ਪਾਊਡਰ ਅੱਧਾ ਚਮਚ। ਹਾਂਜੀ, ਹੁਣ ਪਾਵਾਂਗੇ ਹਲਦੀ।
ਹਾਫ ਚਮਚ। ਹਾਂਜੀ, ਤੇ ਹੁਣ ਪਾਵਾਂਗੇ ਘਰ ਦਾ ਕੁੱਟਿਆ ਹੋਇਆ ਮਸਾਲਾ, ਕਾਲੀ ਮਿਰਚ ਪਾਊਡਰ, ਧਨੀਆ ਪਾਊਡਰ, ਛੋਟੀ ਇਲਾਚੀ ਤੇ ਵੱਡੀ ਇਲਾਚੀ। ਹਾਂਜੀ, ਇਹਨਾਂ ਸਾਰਿਆਂ ਨੂੰ ਐਡ ਕਰਕੇ ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਜਿਹੜੇ ਆਪਾਂ ਬੈਂਗਣਾਂ ਦੇ ਵਿੱਚ ਤੇ ਭਿੰਡੀਆਂ 'ਚ ਜਿਹੜੇ ਉਹ ਭਰਨੇ ਆ, ਤੇ ਫਿਰ ਆਪਾਂ ਫਰਾਈ ਕਰਾਂਗੇ ਇਹਨਾਂ ਨੂੰ। ਬਹੁਤ ਹੀ ਸਵਾਦਿਸ਼ਟ ਤੇ ਸਵਾਦ ਬਣਦੀਆਂ, ਇਸ ਤਰ੍ਹਾਂ ਜ਼ਰੂਰ ਤੁਸੀਂ ਵੀ ਇੱਕ ਵਾਰੀ ਟਰਾਈ ਕਰਨਾ। ਹਾਂਜੀ, ਅੱਜ ਤੁਹਾਨੂੰ ਦੱਸਦੇ ਹਾਂ। ਹਾਂਜੀ ਹਾਂਜੀ ਗਾਇਜ਼, ਹੁਣ ਆਪਾਂ ਭਿੰਡੀਆਂ ਦੇ ਵਿੱਚ ਜਿਹੜਾ ਮਸਾਲਾ ਭਰਨਾ ਸ਼ੁਰੂ ਕਰਨ ਲੱਗੇ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਥੋੜਾ ਥੋੜਾ ਪਾ ਕੇ ਬਸ ਆਪਾਂ।
ਸਤਨਾਮ ਵਾਹਿਗੁਰੂ ਜੀ।
ਹਾਂਜੀ
ਸਤਨਾਮ ਵਾਹਿਗੁਰੂ ਜੀ। ਸਤਨਾਮ।
ਹਾਂਜੀ ਆਪਾਂ ਭਿੰਡੀਆਂ 'ਚ ਭਰਿਆ ਏ।
ਸਤਨਾਮ ਵਾਹਿਗੁਰੂ ਜੀ।
ਹਾਂਜੀ, ਤੇ ਇਸ ਤਰ੍ਹਾਂ ਆਪਾਂ ਜਿਹੜਾ ਬੈਂਗਣਾਂ ਦੇ ਵਿੱਚ ਭਰ ਲਾਂਗੇ, ਤੁਸੀਂ ਦੇਖ ਸਕਦੇ ਹੋ। ਹਾਂਜੀ, ਪ੍ਰੋਪਰ ਮਸਾਲਾ ਜਿਹੜਾ ਇਹ ਭਰ ਗਿਆ ਹੈ। ਹਾਂਜੀ, ਤੇ ਇਸ ਇਸ ਤਰ੍ਹਾਂ ਆਪਾਂ ਪਿਆਜ਼ 'ਚ ਜਿਹੜੇ ਚਾਰ ਫਾੜ ਕੀਤੇ ਹੋਏ ਆ, ਇਸੇ ਤਰ੍ਹਾਂ ਆਪਾਂ ਪਿਆਜ਼ 'ਚ ਜਿਹੜਾ ਉਹ ਮਸਾਲਾ ਭਰਨਾ। ਤੇ ਇਸ ਤਰ੍ਹਾਂ ਆਪਾਂ ਵਾਰੀ-ਵਾਰੀ ਸਾਰੇ ਜਿਹੜੇ ਬੈਂਗਣ, ਭਿੰਡੀਆਂ ਤੇ ਪਿਆਜ਼ ਜਿਹੜੇ ਸਾਰੇ ਆਪਾਂ ਭਰ ਕੇ ਰੱਖ ਲਾਂਗੇ। ਤੇ ਤੇਲ ਜਿਹੜਾ ਉਹ ਆਪਣਾ ਗਰਮ ਹੋਣ ਦਿਆ ਹੈ, ਤੇ ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਆ। ਬਲੌਗ ਦੇ ਨਾਲ ਐਂਡ ਤੀਕਰ ਜੁੜੇ ਰਹੋ। ਬਹੁਤ ਹੀ ਸਵਾਦ ਤੇ ਟੇਸਟੀ ਬਣਨ ਵਾਲੀਆਂ ਭਿੰਡੀਆਂ ਬੈਂਗਣ। ਹਾਂਜੀ ਗਾਇਜ਼, ਬੈਂਗਣ, ਭਿੰਡੀ ਤੇ ਪਿਆਜ਼ ਜਿਹੜੇ ਆਪਾਂ ਸਾਰੇ ਭਰ ਲਏ ਆ। ਇੱਧਰ ਆਪਣਾ ਤੇਲ ਬਿਲਕੁਲ ਗਰਮ ਹੋ ਗਿਆ, ਤੁਸੀਂ ਦੇਖ ਸਕਦੇ ਹੋ ਵਾਈਟ ਵੀ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਜਿਹੜੇ ਉਹ ਬੈਂਗਣ ਉਹ ਪਾਵਾਂਗੇ। ਹਾਂਜੀ, ਨਾਲ ਦੀ ਨਾਲ ਹੀ ਆਪਾਂ ਜਿਹੜੇ ਪਿਆਜ਼ ਉਹ ਵੀ ਸਾਈਡ ਤੇ ਧਰ ਦਾਂਗੇ ਤੇ ਭਿੰਡੀ ਥੋੜਾ ਜਿਹਾ ਮਗਰੋਂ ਰੱਖਾਂਗੇ, ਕਿਉਂਕਿ ਭਿੰਡੀ ਜਿਹੜੀ ਜਲਦੀ ਸੌਫਟ ਹੋ ਜਾਣੀ ਹੈ। ਹਾਂਜੀ ਗਾਇਜ਼, ਹੁਣ ਇੱਕ ਸਾਈਡ ਤੇ ਪਿਆਜ਼ ਆਪਾਂ ਜਿਹੜੇ ਉਹ ਰੱਖ ਦਾਂਗੇ। ਹਾਂਜੀ, ਤੇ ਹਲਕਾ ਜਿਹਾ ਬਰਾਊਨ ਹੋਣ ਤੋਂ ਬਾਅਦ ਇਹਨਾਂ ਦਾ ਜਿਹੜੀ ਆਪਾਂ ਸਾਈਡ ਉਹ ਬਦਲ ਦਾਂਗੇ। ਹਾਂਜੀ, ਤੇ ਬਹੁਤ ਜਲਦੀ ਵੀ ਬਣ ਜਾਂਦੇ ਆ ਤੇ ਸਵਾਦ ਵੀ ਬਹੁਤ ਜ਼ਿਆਦਾ ਬਣਦੇ ਆ। ਜਿਹੜਾ ਆਪਣਾ ਦੂਸਰਾ ਮਸਾਲਾ ਕਿੰਨਾ ਕਿੰਨਾ ਚਿਰ ਗ੍ਰਾਈਂਡ ਕਰਦੇ ਰਹਿੰਦੇ ਆ, ਹਾਂਜੀ, ਤੇ ਉਹ ਕਾਫੀ ਟਾਈਮ ਜ਼ਿਆਦਾ ਲੱਗ ਜਾਂਦਾ ਹੈ। ਤੇ ਇਸ ਇਸ ਤਰ੍ਹਾਂ ਆਪਾਂ ਨੂੰ ਜ਼ਰੂਰ ਇੱਕ ਵਾਰੀ ਟਰਾਈ ਜਿਹੜਾ ਉਹ ਕਰਨਾ ਚਾਹੀਦਾ ਹੈ। ਹਾਂਜੀ, ਇਹਨਾਂ ਨੂੰ ਆਪਾਂ ਹਲਕਾ ਜਿਹਾ ਪਲਟ ਕੇ ਤੇ ਬਾਅਦ ਵਿੱਚ ਭਿੰਡੀਆਂ ਜਿਹੜੀਆਂ ਉਹ ਵਿੱਚ ਕਰਾਂਗੇ। ਹਾਂਜੀ, ਫਰਾਈ ਪੈਨ ਜਿਹੜਾ ਆਪਣਾ ਸਾਰਾ ਭਰ ਗਿਆ ਹੈ। ਹਾਂਜੀ, ਤੇ ਹੁਣ ਇਹਨਾਂ ਨੂੰ ਆਪਾਂ ਸੇਕ ਲੱਗ ਦੇਣ, ਇੱਕ ਸਾਈਡ ਤੋਂ ਪਕਾ ਲੈਂਦੇ ਆ ਤੇ ਬਾਅਦ ਵਿੱਚ ਥੋੜੇ ਨਾਲ ਨਾਲ ਕਰਕੇ ਤੇ ਭਿੰਡੀਆਂ ਜਿਹੜੀਆਂ ਉਹ ਵੀ ਪਾ ਦਾਂਗੇ। ਹਾਂਜੀ ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਜਿਹੜੇ ਬੈਂਗਣ ਆਪਣੇ ਇੱਕ ਸਾਈਡ ਤੋਂ ਬਿਲਕੁਲ ਜਿਹੜੇ ਸੌਫਟ ਹੋ ਗਏ ਆ। ਹਾਂਜੀ, ਤੇ ਹੁਣ ਆਪਾਂ ਜਿਹੜਾ ਪਾਸਾ ਇਹਨਾਂ ਦਾ ਪਲਟ ਕੇ ਤੇ ਥੋੜਾ ਥੋੜਾ ਨਾਲ ਨਾਲ ਕਰ ਦਿੰਦੇ ਆ, ਤਾਂ ਕਿ ਆਪਾਂ ਭਿੰਡੀਆਂ ਦੀ ਜਿਹੜੀ ਥੋੜੀ ਜਿਹੀ ਜਗ੍ਹਾ ਬਣਾ ਲਈਏ ਵਿੱਚ। ਤੇ ਹੁਣ ਭਿੰਡੀਆਂ ਵੀ ਜਿਹੜੀਆਂ ਇੱਕ ਸਾਈਡ ਤੇ ਆਪਾਂ ਪਾਉਣੀਆਂ ਸ਼ੁਰੂ ਕਰ ਦੇਣੀਆਂ ਹੈ। ਹਾਂਜੀ, ਪਿਆਜ਼ ਵੀ ਆਪਣੇ ਜਿਹੜੇ ਹਲਕੇ ਜਿਹੇ ਬਰਾਊਨ ਜਿਹੜੇ ਹੋ ਗਏ ਆ ਸਾਈਡ ਤੋਂ। ਹਾਂਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਤੇ ਹੁਣ ਆਪਾਂ ਜਿਹੜੀਆਂ ਭਿੰਡੀਆਂ ਏ ਇੱਕ ਸਾਈਡ ਤੇ ਪਾਉਣੀਆਂ ਜਿਹੜੀਆਂ ਚਾਲੂ ਕਰ ਦਈਏ। ਹਾਂਜੀ, ਜਗ੍ਹਾ ਬਣ ਗਈ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜੀਆਂ ਸਾਰੀਆਂ ਭਿੰਡੀਆਂ ਏ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਬੈਂਗਣ ਜਿਹੜੇ ਉਹ ਆਪਣੇ ਕਿੱਡੇ ਸੋਹਣੇ ਆ, ਸੌਫਟ ਹੋ ਗਏ ਆ। ਹਾਂਜੀ, ਬਣ ਗਏ ਆ ਬਿਲਕੁਲ ਜਿਹੜੇ ਬਰਾਊਨ ਤੇ ਕੁਰਕੁਰੇ ਹੋ ਗਏ ਆ। ਹਾਂਜੀ, ਭਿੰਡੀ ਜਿਹੜੀ ਉਹ ਵੀ ਆਪਣੀ ਬਿਲਕੁਲ ਸੌਫਟ ਹੋ ਗਈ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ, ਥੋੜਾ ਜਿਹਾ ਸੇਕ ਜਿਹੜਾ ਭਿੰਡੀ ਉਹ ਲੈਣ ਡਈ ਹੈ ਹੋਰ। ਹਾਂਜੀ, ਤੇ ਜਿਹੜੇ ਪਿਆਜ਼ ਆ ਉਹ ਵੀ ਦੇਖੋ ਕਿੱਡੇ ਸੋਹਣੇ ਜਿਹੜੇ ਉਹ ਆਪਣੇ ਹੋ ਗਏ ਆ। ਹਾਂਜੀ, ਬਿਲਕੁਲ ਐ ਸੌਫਟ ਹੋ ਗਏ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬੈਂਗਣ, ਪਿਆਜ਼ ਤੇ ਭਿੰਡੀ ਭਰ ਕੇ ਜ਼ਰੂਰ ਤਰ ਕੇ ਵੇਖਣਾ ਇੱਕ ਵਾਰੀ, ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਹੈਲੋ, ਸਤਿ ਸ਼੍ਰੀ ਅਕਾਲ ਗਾਇਸ। ਮਮਾ, ਅੱਜ ਕੀ ਬਣਾਉਣ ਲੱਗੇ?
Okay, bye, Tata.